ਤੁਸੀਂ ਦੇਖ ਰਹੇ ਹੋ ਪੁਲਾਂਘ। ਅੱਜ ਕਈ ਮਹੱਤਵਪੂਰਨ ਖਬਰਾਂ ਨਾਲ ਤੁਹਾਡੀ ਸਾਂਝ ਪਵਾਉਂਦੇ ਹਾਂ। ਪਹਿਲੀ ਖਬਰ, ਜਿਹੜੇ ਦੇਸ਼ ਦੇ ਉਪ ਰਾਸ਼ਟਰਪਤੀ ਤੇ ਰਾਜ ਸਭਾ ਦੇ ਚੇਅਰਮੈਨ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਅਲੱਗ ਜਿਹੀ ਗੱਲ ਕੀਤੀ ਸੀ, ਕਿਉਂਕਿ ਪਹਿਲਾਂ ਤਾਂ ਉਹ ਲਗਾਤਾਰ ਗਵਰਨਮੈਂਟ ਆਫ ਇੰਡੀਆ ਨਾਲ ਰਲ ਕੇ ਫੈਡਰਲ ਸਟਰਕਚਰ ਦੇ ਖਿਲਾਫ ਹੀ ਲਗਭਗ ਬੰਗਾਲ ਦੇ ਵਿੱਚ ਲਗਾਤਾਰ ਰੌਲਾ ਪੈਂਦਾ ਰਿਹਾ ਤੇ ਇੱਥੇ ਵੀ ਪੈਂਦਾ ਸੀ। ਕਿਸਾਨਾਂ ਬਾਰੇ ਇੱਕ ਪਿਛਲੇ ਦਿਨਾਂ 'ਚ ਇੱਕ ਉਹਨਾਂ ਨੇ ਇਹੋ ਜਿਹਾ ਬਿਆਨ ਦਿੱਤਾ ਸੀ ਜਿੱਥੇ ਕਿਸਾਨੀ ਨੂੰ ਲੱਗਿਆ ਕਿ ਸਾਡੇ ਪੱਖ 'ਚ ਹਾਂ ਦਾ ਹਾਂ ਨਾਅਰਾ ਮਾਰਿਆ। ਉਹਨਾਂ ਨੇ ਖੇਤੀਬਾੜੀ ਮੰਤਰੀ ਸਟੇਜ ਤੇ ਬੈਠੇ ਸੀ, ਕਿਹਾ ਸੀ ਵੀ ਮੰਨਦੇ ਕਿਉਂ ਨਹੀਂ ਫਿਰ ਇਹ ਗੱਲਾਂ ਤੁਸੀਂ ਕਿਸਾਨਾਂ ਦੀਆਂ। ਪਰ ਜਦੋਂ ਰਾਜ ਸਭਾ ਦੇ ਵਿੱਚ ਗਿਆ, ਕਈ ਆਗੂਆਂ ਨੇ, ਖਾਸ ਤੌਰ ਤੇ ਜੈਰਾਮ ਰਮੇਸ਼ ਨੇ ਪੇਸ਼ ਕੀਤਾ ਕਿ ਅਸੀਂ ਇੱਥੇ ਚਰਚਾ ਕਰਨਾ ਚਾਹੁੰਦੇ ਹਾਂ, ਤਾਂ ਉਹਨਾਂ ਨੇ ਇਜਾਜ਼ਤ ਨਹੀਂ ਦਿੱਤੀ। ਪਰ ਹੁਣ ਗੱਲ ਜਿਹੜੀ ਤੁਹਾਡੇ ਨਾਲ ਕਰਨੀ ਹੈ ਇਹਦੇ ਤੇ, ਉਹ ਇਹ ਕਰਨੀ ਹੈ ਕਿ ਇੰਡੀਆ ਅਲਾਇੰਸ ਵਾਲੇ ਤੇ ਕੁਝ ਹੋਰ ਮੈਂਬਰ ਪਾਰਲੀਮੈਂਟ ਲੜ ਕੇ ਰਲ ਕੇ ਇਹ ਕਹਿੰਦੇ ਕੋਸ਼ਿਸ਼ ਕਰ ਰਹੇ ਨੇ ਕਿ ਧਨਖੜ ਖਾਨ ਸਾਹਿਬ ਦੇ ਖਿਲਾਫ, ਜਗਦੀਪ ਧਨਖੜ ਜਿਹੜੇ ਚੇਅਰਮੈਨ ਨੇ, ਕਿ ਉਹਨਾਂ ਨੂੰ ਰਾਜ ਸਭਾ ਦੇ ਅਹੁਦੇ ਤੋਂ ਹਟਾਇਆ ਜਾਏ। ਇਹੋ ਜਿਹਾ ਇੱਕ ਮਤਾ ਲਿਆਉਣ ਵਾਲੇ ਨੇ ਰਾਜ ਸਭਾ ਦੇ ਵਿੱਚ। ਉਹਦੀ ਡਿਟੇਲ ਕੀ ਹੈ, ਕੀ ਦੋਸ਼ ਲਾ ਰਹੇ ਨੇ, ਇਹ ਸਾਂਝਾ ਕਰਦੇ ਹਾਂ। ਦੂਸਰੀ ਗੱਲ, ਬੀਜੇਪੀ ਦੇ ਵਿੱਚੋਂ ਹੀ ਇੱਕ ਥੋੜਾ ਜਿਹਾ ਅਲੱਗ ਦੂਰੀ ਨਾਲ ਚੱਲ ਰਹੇ ਤੇ ਲਗਾਤਾਰ ਸਰਫੇਸ ਟਰਾਂਸਪੋਰਟ ਮਿਨਿਸਟਰ ਦੀ ਕੁਰਸੀ ਤੇ ਬੈਠੇ ਤੀਸਰੀ ਵਾਰੀ ਵੀ ਨਿਤਿਨ ਗਡਕਰੀ, ਬੀਜੇਪੀ ਦੇ ਪ੍ਰਧਾਨ ਵੀ ਰਹੇ ਨੇ, ਆਰਐਸਐਸ ਦੇ ਨੇੜੇ ਮੰਨੇ ਜਾਂਦੇ ਨੇ, ਉਹਨਾਂ ਨੇ ਵੀ ਇੱਕ ਸਮਾਗਮ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਕਿਸਾਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਹੁਣ ਜਾਂ ਤਾਂ ਉਹਨਾਂ ਦੀ ਅੰਦਰ ਕੋਈ ਨਹੀਂ ਮੰਨਦਾ ਜਾਂ ਬਾਹਰ ਕਿਤੇ ਕਿਹਾ ਗਿਆ, ਤੇ ਇਹ ਵੀ ਗੱਲ ਸਾਰੇ ਕਿਤੇ ਹੋ ਰਹੀ ਹੈ, ਪਰ ਉਹ ਕੈਬਨਿਟ ਦੇ ਵਿੱਚ ਵੀ ਨੇ ਤੇ ਵੱਖ-ਵੱਖ ਮਾਮਲਿਆਂ 'ਚ ਨੇ, ਕਹਿੰਦੇ ਨੇ ਆਰਐਸਐਸ ਦੇ ਵੀ ਨੇੜੇ ਨੇ, ਪਰ ਗੱਲ ਕਿਉਂ ਨਹੀਂ ਬਣ ਪਾ ਰਹੀ? ਤੇ ਗਡਕਰੀ ਸਾਹਿਬ ਕਈ ਵਾਰ ਪਹਿਲਾਂ ਵੀ ਬਿਆਨ ਇਹੋ ਜਿਹੇ ਦਿੰਦੇ ਰਹੇ ਨੇ ਇੱਕਾ ਦੁੱਕਾ, ਜਿਹੜੇ ਨਰਿੰਦਰ ਮੋਦੀ ਉਹਨਾਂ ਨੂੰ ਸ਼ਾਇਦ ਸੂਟ ਨਹੀਂ ਕਰਦੇ। ਪਰ ਹਾਂ ਦਾ ਨਾਰਾ ਇਹਨੂੰ ਕਿਹਾ ਜਾਏ ਜਾਂ ਨਾ ਕਿਹਾ ਜਾਏ, ਇਹ ਉਦੋਂ ਬਾਅਦ ਦੀ ਡਿਸਕਸ਼ਨ ਦਾ ਹਿੱਸਾ ਹੈ। ਇਸੇ ਤਰ੍ਹਾਂ ਕੱਲਾ ਟਰੰਪ ਦੇ ਮਾਮਲੇ ਦੇ ਵਿੱਚ ਇਹ ਨਹੀਂ ਹੈ ਕਿ ਉਹਨਾਂ ਨੇ ਪਿਛਲੇ ਦਿਨਾਂ 'ਚ ਐਜੂਕੇਸ਼ਨ ਇੰਸਟੀਟਿਊਸ਼ਨ ਨੇ ਕਿਹਾ ਸੀ ਕਿ ਜਿਹੜੇ ਇੰਟਰਨੈਸ਼ਨਲ ਵਿਦਿਆਰਥੀ ਗਏ ਹੋਏ ਨੇ ਵਾਪਸ ਆ ਜਾਓ, ਵੀਹ ਜਨਵਰੀ ਤੱਕ ਟਰੰਪ ਆ ਜਾਊਗਾ, ਤੇ ਡੋਨਲਡ ਟਰੰਪ ਕਿਉਂਕਿ ਦੁਬਾਰਾ ਰਾਸ਼ਟਰਪਤੀ ਦੀ ਚੋਣ ਜਿੱਤ ਗਏ ਨੇ ਇੱਕ ਟਰਮ ਤੋਂ ਬਾਅਦ ਵਿੱਚ ਦੀ ਛੱਡ ਕੇ, ਤੇ ਕਹਿੰਦੇ ਨੇ ਉਹ ਰੋਕ ਨਾ ਲਾ ਦੇਣ, ਇਹ ਡਰ ਹੈ ਲਗਾਤਾਰ। ਕੈਨੇਡਾ ਦੇ ਬਾਰਡਰ ਦੇ ਰਾਹੀਂ ਅਮਰੀਕਾ ਨੂੰ ਜਾਣ ਵਾਲੇ ਬੰਦੇ ਕਹਿੰਦੇ ਗੈਰ ਕਾਨੂੰਨੀ ਕਿੰਨੇ ਜਾਂਦੇ ਨੇ, ਉਹਦੀ ਰਫ਼ਤਾਰ ਵਧੀ ਹੈ ਪਹਿਲਾਂ ਦੇ ਨਾਲੋਂ। ਇਸ ਲਈ ਇਹ ਸੋਚਿਆ ਜਾ ਰਿਹਾ ਕਿ ਉਸ ਬਾਰਡਰ ਤੇ ਸਖਤਾਈ ਕਰ ਦਿੱਤੀ ਜਾਵੇ, ਕੈਨੇਡਾ ਦੇ ਬਾਰਡਰ ਦੇ ਉੱਤੇ ਵੀ।
ਇਹ ਵੀ ਖਬਰਾਂ ਆ ਰਹੀਆਂ ਨੇ। ਖਬਰ ਇਹ ਵੀ ਹੈ ਕਿ ਜਿਮਨੀ ਚਾਰ ਜਿਮਨੀ ਚੋਣਾਂ ਨਾ ਲੜ ਕੇ ਹੁਣ ਪੰਜ ਨਗਰ ਨਿਗਮ ਤੇ ਚੁਤਾਲੀ ਨਗਰ ਪਾਲਿਕਾ ਦੀਆਂ ਚੋਣਾਂ ਸ਼੍ਰੋਮਣੀ ਅਕਾਲੀ ਦਲ ਲੜਨ ਜਾ ਰਿਹਾ ਤੇ ਉਹ ਕਿਵੇਂ ਜਾ ਰਿਹਾ? ਹਾਲਾਂਕਿ ਅਕਾਲੀ ਦਲ ਦਾ ਸ਼ਹਿਰਾਂ ਦੇ ਵਿੱਚ ਬਹੁਤ ਜ਼ਿਆਦਾ ਅਸਰ ਹੋਵੇ ਇਹ ਨਹੀਂ ਮੰਨਿਆ ਜਾਂਦਾ। ਅਕਾਲੀ ਦਲ ਦਾ ਪਿੰਡਾਂ ਦੇ ਵਿੱਚ ਹੀ ਆਧਾਰ ਮੇਨਲੀ ਮੰਨਿਆ ਜਾਂਦਾ। ਅੱਗੇ ਉਹ ਬੀਜੇਪੀ ਨਾਲ ਲੜ ਕੇ ਰਲ ਕੇ ਲੜਦਾ ਸੀਗਾ ਤੇ ਅੱਜ ਕੱਲ੍ਹ ਉਹ ਲੜ ਰਿਹਾ। ਕਿਹੜੇ ਪ੍ਰੈਸ਼ਰ 'ਚੋਂ? ਇਸੇ ਤੋਂ ਤਾਂ ਲੜ ਰਿਹਾ ਜਿਹੜਾ ਅਕਾਲ ਤਖਤ ਦਾ ਨਵਾਂ ਪੰਗਾ ਪਿਆ ਹੋਇਆ ਆਪਣੀ ਹੋਂਦ ਬਰਕਰਾਰ ਰੱਖਣ ਦੇ ਮਾਮਲੇ 'ਚ, ਇਹਦੇ ਤੇ ਵੀ ਗੱਲ ਕਰਾਂਗੇ, ਜਾਂ ਦੂਜੀਆਂ ਪਾਰਟੀਆਂ ਕਿਵੇਂ ਲੜ ਰਹੀਆਂ ਨੇ ਇਹਨਾਂ ਚੋਣਾਂ ਨੂੰ, ਜਾਂ ਇਹਦਾ ਏਜੰਡਾ ਕੀ ਹੋਣਾ ਚਾਹੀਦਾ, ਇਹਦੇ ਤੇ ਵੀ ਚਰਚਾ ਕਰਾਂਗੇ। ਪਹਿਲਾ ਮਾਮਲਾ ਜਗਦੀਪ ਧਨਖੜ ਦਾ। ਜਗਦੀਪ ਧਨਖੜ ਲਗਾਤਾਰ ਜੋ ਉਹਨਾਂ ਦੀ ਕਾਰਜਸ਼ੈਲੀ ਹੈ, ਜਿਸ ਢੰਗ ਦੇ ਨਾਲ ਉਹ ਸੰਭਾਲ ਰਹੇ ਨੇ ਸਦਨ ਨੂੰ, ਕਿਉਂਕਿ ਉਹ ਚੇਅਰਮੈਨ ਨੇ, ਇਹ ਸਾਰੀ ਜਿਹੜੀ ਵਿਰੋਧੀ ਧਿਰ ਹੈ, ਖਾਸ ਤੌਰ ਦੇ ਉੱਤੇ ਕਾਂਗਰਸ ਦੀ ਅਗਵਾਈ ਵਾਲੀ ਇੰਡੀਆ ਅਲਾਇੰਸ ਜਿਹਨੂੰ ਕਹਿੰਦੇ ਨੇ, ਉਹ ਇਹ ਮਹਿਸੂਸ ਕਰਕੇ ਇੱਥੋਂ ਤੱਕ ਪਹੁੰਚ ਗਈ ਹੈ ਹੁਣ ਕਰਦੀ ਕਰਦੀ ਕਿ ਉਹ ਪੱਖਪਾਤ ਕਰ ਰਹੇ ਨੇ, ਵਿਰੋਧੀ ਧਿਰ ਨੂੰ ਉਹ ਮੌਕਾ ਨਹੀਂ ਦੇ ਰਹੇ ਕੋਈ ਵੀ ਮੁੱਦਾ ਉਠਾਉਣ ਦਾ। ਨਾ ਪਿੱਛੇ ਦਿਨਾਂ 'ਚ ਅਡਾਨੀ ਦਾ ਰੌਲਾ ਚੱਲ ਰਿਹਾ, ਇਹਨੂੰ ਉਠਾਉਣ ਦਾ ਕੋਈ ਮੌਕਾ ਦਿੱਤਾ, ਕਿਉਂਕਿ ਅਡਾਨੀ ਦੇ ਉੱਤੇ ਜਿਹੜੇ ਅਮਰੀਕਾ ਦੇ ਸਰਕਾਰ ਨੇ, ਅਮਰੀਕਾ ਦੀ ਇੱਕ ਅਦਾਲਤ ਨੇ ਇਹ ਐਲੀਗੇਸ਼ਨ ਲਾਏ ਹੋਏ ਨੇ ਕਿ ਉਹਨਾਂ ਨੇ ਦੋ ਹਜ਼ਾਰ ਕਰੋੜ ਤੋਂ ਵੀ ਵੱਧ ਦੀ ਰਿਸ਼ਵਤ ਦੇ ਕੇ ਜਿਹੜੇ ਬਿਜਲੀ ਪ੍ਰੋਜੈਕਟ ਨੇ, ਸੋਲਰ ਬਿਜਲੀ ਪ੍ਰੋਜੈਕਟ ਪੰਜ ਰਾਜਾਂ ਦੇ ਵਿੱਚ ਉਹਨਾਂ ਨੂੰ ਮਨਜ਼ੂਰ ਕਰਾਇਆ, ਲੋਕਾਂ ਨੂੰ ਮਹਿੰਗੀ ਬਿਜਲੀ ਵੀ ਮਿਲੀ ਤੇ ਅਮਰੀਕਾ ਦੇ ਸ਼ੇਅਰ ਹੋਲਡਰਜ਼ ਦਾ ਪੈਸਾ ਇੱਧਰ ਦੁਰਵਰਤੋਂ ਵੀ ਕੀਤਾ ਗਿਆ। ਉਹਦੇ ਮਾਮਲੇ ਤੇ ਲੋਕ ਸਭਾ ਤੇ ਰਾਜ ਸਭਾ ਲਗਾਤਾਰ ਉੱਠ ਰਹੀ ਹੈ, ਕੰਮ ਨਹੀਂ ਹੋ ਰਿਹਾ ਤੇ ਰਾਜ ਸਭਾ ਦੇ ਵਿੱਚ ਵੀ ਇਹ ਮੌਕਾ ਨਹੀਂ ਦਿੱਤਾ ਧਨਖੜ ਸਾਹਿਬ ਨੇ। ਦੂਸਰੀ ਗੱਲ, ਉਹ ਇਹ ਕਹਿ ਰਹੇ ਨੇ ਕਿ ਜਦੋਂ ਮਨੀਪੁਰ ਦੇ ਮਾਮਲੇ ਤੇ ਗੱਲ ਕਰਨ ਦੀ ਗੱਲ ਕਰਦੇ ਸੀ, ਜਦੋਂ ਡਿਫਰੈਂਟ ਗੱਲਾਂ ਕੀਤੀਆਂ ਨੇ ਤੇ ਕੋਈ ਮੌਕਾ ਨਹੀਂ ਮਿਲ ਰਿਹਾ, ਉਹ ਅਲਾਉ ਹੀ ਨਹੀਂ ਕਰਦੇ। ਜਦੋਂ ਕਿਸਾਨਾਂ ਦੇ ਮੁੱਦੇ ਦੇ ਉੱਤੇ ਉਹਨਾਂ ਨੇ ਕਿਹਾ ਕਿ ਇਹਦੇ ਤੇ ਗੱਲ ਕਰਾਉਣ ਲਈ, ਬਹਿਸ ਕਰਾਉਣ ਦਾ ਸਮਾਂ ਦੇ ਦਿਓ, ਉਹਦੇ ਤੇ ਵੀ ਨਹੀਂ ਦਿੱਤਾ। ਪਰ ਬੀਜੇਪੀ ਜਦੋਂ ਕਾਂਗਰਸ ਲੀਡਰ ਦੇ ਖਿਲਾਫ ਕੋਈ ਮੁੱਦਾ ਉਭਾਰਿਆ, ਉਹਨਾਂ ਨੂੰ ਮੌਕਾ ਦਿੱਤਾ, ਉਹ ਕਹਿੰਦੇ ਠੀਕ ਹੈ ਜੀ, ਚਰਚਾ ਵੀ ਕਰ ਲਓ। ਉਹ ਲਗਾਤਾਰਤਾ ਦੇ ਵਿੱਚੋਂ ਇਹ ਸੋਚ ਰਹੇ ਨੇ ਕਿ ਇੱਕ ਮਤਾ ਲਿਆਂਦਾ ਜਾਵੇ। ਜੇ ਉਹ ਮਤਾ ਆਇਆ, ਬਿਲਕੁਲ ਉਹ ਮਤਾ ਰਾਜ ਸਭਾ ਦੇ ਵਿੱਚ ਠਹਿਰ ਕੇ ਇੱਕ ਡਿਸਕਸ਼ਨ ਦਾ, ਚਰਚਾ ਦਾ ਆਧਾਰ ਬਣ ਸਕਦਾ, ਪਰ ਉਹ ਮਤੇ ਨੇ ਲੋਕ ਸਭਾ ਦੇ ਵਿੱਚ ਵੀ ਜਾਣਾ ਹੁੰਦਾ। ਲੋਕ ਸਭਾ 'ਚ ਮੈਜੋਰਟੀ ਐਨਡੀਏ ਦੀ ਹੈ, ਉੱਥੇ ਜਿੱਤਣ ਦੀ ਸੰਭਾਵਨਾ ਤਾਂ ਨਹੀਂ ਜੇਕਰ ਉਹ ਮਤਾ ਆਉਂਦਾ। ਪਰ ਇਹੋ ਜਿਹੇ ਮਤੇ ਇੱਕ ਗੱਲ ਜ਼ਰੂਰ ਸਾਬਤ ਕਰਦੇ ਹੁੰਦੇ ਨੇ, ਜਿਹੜਾ ਇਹ ਪਰੰਪਰਾ ਬਣੀ ਹੋਈ ਹੈ ਜਾਂ ਇੱਕ ਨੀਤੀਗਤ ਇਹੋ ਜਿਹੇ ਫੈਸਲੇ ਲਏ ਹੋਏ ਨੇ, ਉਹ ਤਾਂ ਹੈ ਤਾਂ ਕਿ ਜਿਹੜੇ ਵੀ ਬੰਦੇ ਨੇ ਉਹਨਾਂ ਖਿਲਾਫ ਤੇ ਕੋਈ ਚੈੱਕ ਐਂਡ ਬੈਲੈਂਸ ਰਹੇ। ਜਦੋਂ ਉਸ ਮਤੇ ਦੇ ਖਿਲਾਫ ਆਫੀਸ਼ੀਅਲੀ ਬੋਲਿਆ ਜਾਏਗਾ, ਗੱਲ ਕੀਤੀ ਜਾਏਗੀ, ਤਾਂ ਸਾਹਮਣੇ ਵਾਲੇ ਬੰਦੇ ਨੂੰ ਵੀ ਪਤਾ ਲੱਗਦਾ ਕਿ ਹਾਂ, ਕੋਈ ਬੰਦੇ ਇਸ ਲਈ ਨਾਰਾਜ਼ ਨੇ। ਵੈਸੇ ਉਹਨਾਂ ਮਤਿਆਂ ਤੋਂ ਬਿਨਾਂ ਕੋਈ ਬੋਲਦਾ, ਗੱਲ ਕਰਦਾ ਤਾਂ ਇਹ ਮੰਨ ਲਿਆ ਜਾਂਦਾ ਤੋਹੀਨ ਕੀਤੀ ਹੈ, ਇਸ ਕਰਕੇ ਉਹਨੂੰ ਕੱਢ ਦਿਓ ਸਦਨ ਦੇ ਵਿੱਚੋਂ।
ਇਹ ਸਾਰੇ ਮਾਮਲੇ ਵੀ ਆਉਂਦੇ ਨੇ, ਪਰ ਇਹ ਬਹੁਤ ਬੜਾ ਮਾਮਲਾ ਹੈ। ਕਿਸੇ ਬਹੁਤ ਬੜੀ ਸੰਵਿਧਾਨਕ ਪੋਸਟ ਤੇ ਬੈਠੇ ਬੰਦੇ ਤੋਂ ਇਸ ਕਦਰ ਕੋਈ ਆਪੋਜੀਸ਼ਨ ਨਾਰਾਜ਼ ਹੋ ਜੇ ਕਿ ਉਹਨੂੰ ਮਤਾ ਲਿਆਉਣਾ ਪਵੇ, ਤਾਂ ਇਹ ਉਮੀਦ ਕੀਤੀ ਜਾਂਦੀ ਹੈ ਕਿ ਮਤੇ ਤੋਂ ਪਹਿਲਾਂ ਹੀ ਜਾਂ ਮਤੇ ਦੇ ਦੌਰਾਨ ਉਹ ਆਪਣਾ ਬਿਹੇਵੀਅਰ ਚੇਂਜ ਕਰ ਲੈਣ, ਕਿਉਂਕਿ ਜਦੋਂ ਵੱਡੀ ਸੀਟ ਤੇ ਜਾਂਦੇ ਨੇ ਤਾਂ ਉਹ ਪਾਰਟੀ ਤੇ ਨਹੀਂ ਰਹਿਣੇ ਚਾਹੀਦੇ, ਉਹ ਇੰਡੀਪੈਂਡੈਂਟ ਮੰਨੇ ਜਾਣੇ ਚਾਹੀਦੇ ਨੇ। ਸਾਡੀ ਜਮਹੂਰੀਅਤ ਹੀ ਇਹੋ ਜਿਹੀ ਹੈ। ਹੋਰ ਸਾਰੇ ਕਈ ਦੇਸ਼ਾਂ ਦੇ ਵਿੱਚ, ਜਿਹੜੇ ਲੋਕਤੰਤਰਿਕ ਦੇਸ਼ਾਂ ਦੇ ਵਿੱਚ ਜਿੱਥੇ ਸਪੀਕਰ ਚੁਣੇ ਜਾਂਦੇ ਨੇ, ਚੇਅਰਮੈਨ ਚੁਣੇ ਜਾਂਦੇ ਨੇ, ਉਹ ਪਾਰਟੀ ਛੱਡ ਦਿੰਦੇ ਨੇ ਉਦੋਂ ਬਾਅਦ, ਤੇ ਉਹ ਉਸ ਸਮੇਂ ਤੱਕ ਨਿਊਟਰਲ ਰਹਿਣ ਦੀ ਕੋਸ਼ਿਸ਼ ਕਰਦੇ ਨੇ। ਇਹ ਮਿਸਾਲ ਸਾਡੇ ਸੋਮਨਾਥ ਚੈਟਰਜੀ ਨੇ ਪ੍ਰੈਕਟੀਕਲੀ ਅਮਲ ਦੇ ਵਿੱਚ ਲਿਆਂਦੀ, ਭਾਵੇਂ ਸਿਧਾਂਤਕ ਤੌਰ ਤੇ ਸਾਡੇ ਸਿਸਟਮ 'ਚ ਨਹੀਂ ਹੈ। ਜਦੋਂ ਸੀ ਲੈਫਟ ਨੇ, ਖੱਬੇ ਪੱਖੀਆਂ ਨੇ ਉਸ ਸਮੇਂ ਦੀ ਯੂਪੀਏ ਸਰਕਾਰ ਤੋਂ, ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਤੋਂ ਨਿਊਕਲੀਅਰ ਡੀਲ ਕਰਕੇ ਵਾਪਸ ਲੈਣਾ ਚਾਹਿਆ ਸੀਗਾ, ਮਤਲਬ ਹਮਾਇਤ ਵਾਪਸ ਲੈ ਲਈ ਸੀ, ਤਾਂ ਉਹਨਾਂ ਨੇ ਇੱਕ ਵਿਪ ਜਾਰੀ ਕੀਤੀ ਸੀ, ਕਿਉਂਕਿ ਬੀਇੰਗ ਏ ਮੈਂਬਰ ਸੋਮਨਾਥ ਚੈਟਰਜੀ ਨੂੰ ਵੀ ਇਹ ਵਿਪ ਸੀ ਕਿ ਤੁਸੀਂ ਸਰਕਾਰ ਦੇ ਖਿਲਾਫ ਵੋਟ ਪਾਉਣੀ ਹੈ। ਪਰ ਸੋਮਨਾਥ ਚੈਟਰਜੀ ਨੇ ਕਿਹਾ ਕਿ ਮੈਂ ਹੁਣ ਸਧਾਰਨ ਸੀਪੀਐਮ ਦਾ ਮੈਂਬਰ ਨਹੀਂ ਹਾਂ, ਮੈਂ ਲੋਕ ਸਭਾ ਦਾ ਸਪੀਕਰ ਹਾਂ, ਮੇਰੀ ਸਪੀਕਰ ਦੀ ਮਰਿਆਦਾ ਇਹ ਕਹਿੰਦੀ ਹੈ ਕਿ ਮੈਂ ਵੋਟ ਨਹੀਂ ਪਾਊਂਗਾ। ਹਾਲਾਂਕਿ ਸੀਪੀਐਮ ਨੇ ਉਹਨਾਂ ਦੀ ਮੈਂਬਰਸ਼ਿਪ ਵੀ ਖਾਰਜ ਕੀਤੀ ਬਾਅਦ ਚ ਗੱਲ, ਪਰ ਉਹਨਾਂ ਨੇ ਇਹ ਦਰਸਾਇਆ ਕਿ ਵੱਡੀਆਂ ਸੰਸਥਾਵਾਂ ਤੇ ਰਹਿ ਕੇ ਜੋਖਮ ਉਠਾ ਕੇ ਵੀ ਕਿਵੇਂ ਉਹਦੀ ਕੁਰਸੀ ਦੀ ਅਹਿਮੀਅਤ ਵਧਾ ਦਿੰਦੀ ਹੈ। ਹੁਣ ਧਨਖੜ ਸਾਹਿਬ ਤੋਂ ਇਹ ਉਮੀਦ ਕੀਤੀ ਜਾਂਦੀ ਹੈ ਜਾਂ ਨਹੀਂ, ਉਦੋਂ ਬਾਅਦ ਦਾ ਸਵਾਲ ਹੈ। ਗਡਕਰੀ ਉਹਨਾਂ ਨੇ ਕੀ ਕਿਹਾ? ਗਡਕਰੀ ਉਹਨਾਂ ਨੇ ਬਿਆਨ ਦਿੱਤਾ, ਸਹਿਕਾਰੀ ਕਿਸੇ ਸਮਾਗਮ ਨੂੰ ਸੰਬੋਧਨ ਕਰ ਰਹੇ ਸੀ। ਉਹ ਕਹਿੰਦੇ ਨੇ ਕਿ ਦੇਸ਼ ਦੇ ਕਿਸਾਨ ਅਲਾਈਡ ਸਰਵਿਸਿਜ਼, ਸਹਾਇਕ ਧੰਦਿਆਂ ਦੇ ਨਾਲ ਦੀ ਨਾਲ ਖੇਤੀਬਾੜੀ ਦੇ ਬਾਰਾਂ ਤੋਂ ਚੌਦਾਂ ਪਰਸੈਂਟ ਯੋਗਦਾਨ ਪਾਉਂਦੇ ਨੇ। ਜੇ ਇਹਨੂੰ ਦੂਜੇ ਤਰ੍ਹਾਂ ਕਿਹਾ ਜਾਏ ਕਿ ਬੜੀ ਵੱਡੀ ਗਿਣਤੀ ਜਿਹੜੀ ਹੈ, ਜੇ ਛਿਆਲੀ ਪਰਸੈਂਟ ਵਰਕਫੋਰਸ ਹੈ ਲਗਭਗ ਖੇਤੀਬਾੜੀ 'ਚ ਹੈ, ਤਾਂ ਇਹਦਾ ਮਤਲਬ ਛਿਆਲੀ ਪਰਸੈਂਟ ਦੇ ਹਿੱਸੇ ਬਾਰਾਂ ਤੋਂ ਚੌਦਾਂ ਪਰਸੈਂਟ ਦੌਲਤ ਜਾ ਰਹੀ ਹੈ ਤੇ ਉਹਨਾਂ ਨੇ ਆਪ ਹੀ ਗਰੀਬੀ ਵੱਲ ਜਾਣਾ। ਤੇ ਉਹਨਾਂ ਨੇ ਕਿਹਾ ਕਿ ਕਿਸਾਨ ਜਿਹੜਾ ਬੇਹੱਦ ਮਿਹਨਤ ਕਰਦਾ, ਉਹਨਾਂ ਦੀ ਬਾਂਹ ਫੜਨੀ ਚਾਹੀਦੀ ਹੈ। ਉਹ ਕਿਹਨੂੰ ਕਹਿ ਰਹੇ ਨੇ? ਆਮ ਸਮਾਜ ਨੂੰ ਕਿਹਨੂੰ ਕਹਿ ਰਹੇ ਨੇ? ਉਹ ਤਾਂ ਆਪ ਸਰਕਾਰ ਦੇ ਵਿੱਚ ਨੇ, ਤਾਕਤਵਰ ਮੰਤਰੀ ਨੇ, ਉਹਨਾਂ ਦੀ ਵਿਚਾਰਧਾਰਕ ਪਿੱਠ ਤੇ ਖੜੀ ਹੁੰਦੀ ਆ ਆਰਐਸਐਸ, ਨਹੀਂ ਤਾਂ ਸ਼ਾਇਦ ਮੋਦੀ ਅਮਿਤ ਸ਼ਾਹ ਦੀ ਜੋੜੀ ਉਹਨਾਂ ਨੂੰ ਟਿਕਟ ਵੀ ਨਾ ਦੇਵੇ। ਇਦੋਂ ਪਹਿਲਾਂ ਵੀ ਉਹ ਕਈ ਵਾਰ ਕਈ ਗੱਲਾਂ ਲੀਹਾ ਪਾੜ ਕੇ ਕਰਦੇ ਨੇ। ਜਦੋਂ ਈਵਨ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਪੰਦਰਾਂ ਲੱਖ ਨੂੰ ਉਹਨਾਂ ਨੇ ਜੁਮਲਾ ਜਨਤਕ ਤੌਰ ਤੇ ਕਿਹਾ ਸੀ ਵੀ ਕਈ ਵਾਰ ਇਹੋ ਜਿਹੇ ਜੁਮਲੇ ਆ ਜਾਂਦੇ ਨੇ, ਕਿਹਾ ਜਾਂਦਾ, ਤਾਂ ਇਹਨਾਂ ਗੱਲਾਂ ਨੂੰ ਸੀਰੀਅਸਲੀ ਵੀ ਉਠਾਉਣਾ ਪਏਗਾ ਜੇ ਉਹ ਸੱਚੀ ਉਹ ਸਮਝਦੇ ਨੇ ਤੇ ਕਿਸਾਨ ਦੇ ਮਾਮਲੇ 'ਚ, ਮਜ਼ਦੂਰ ਦੇ ਮਾਮਲੇ ਦੇ ਵਿੱਚ, ਪੇਂਡੂ ਖੇਤਰ ਦੇ ਮਾਮਲੇ ਦੇ ਵਿੱਚ ਬਾਂਹ ਫੜਨ ਦੀ ਲੋੜ ਹੈ, ਪੈਸੇ ਦੀ ਇਨਵੈਸਟਮੈਂਟ ਦੀ ਲੋੜ ਹੈ, ਤਾਂ ਮੇਰੇ ਖਿਆਲ ਹੈ ਉਮੀਦ ਕੀਤੀ ਜਾਣੀ ਚਾਹੀਦੀ ਹੈ ਔਰ ਉਹ ਉਦੋਂ ਅੱਗੇ ਵਧਣ, ਆਪਣੀ ਗੱਲ, ਆਪਣਾ ਪ੍ਰਭਾਵ ਦੀ ਵਰਤੋਂ ਕਰਦੇ ਹੋਏ ਸਰਕਾਰ ਦੇ ਮਨ ਨੂੰ ਬਦਲਣ ਦੀ ਕੋਸ਼ਿਸ਼ ਕਰਨ ਜਾਂ ਆਰ ਐਸ ਐਸ ਵੱਲੋਂ ਕੋਈ ਡਿਕਟੇਸ਼ਨ ਦਬਾਉਣ, ਤਾਂ ਕਿ ਇਹ ਟਕਰਾਅ ਵੀ ਟਲੇ ਔਰ ਇੱਕ ਇੰਨੀ ਵੱਡੀ ਆਬਾਦੀ ਇਹ ਵੀ ਮਹਿਸੂਸ ਕਰੇ ਕਿ ਸਾਡੇ ਕੋਈ ਪੱਖ ਦੇ ਵਿੱਚ ਵੀ ਗੱਲ ਹੋ ਰਹੀ ਹੈ। ਕੈਨੇਡਾ ਤੇ ਅਮਰੀਕਾ ਦਾ ਬਾਰਡਰ ਦਾ ਸਵਾਲ ਹੈ। ਆਮ ਤੌਰ ਤੇ ਕੈਨੇਡਾ ਅਮਰੀਕਾ ਦੇ ਮੁਤਾਬਕ ਹੀ ਚੱਲਦਾ ਫੋਰਨ ਪਾਲਿਸੀ 'ਚ, ਹੋਰਾਂ ਮਾਮਲਿਆਂ ਦੇ ਵਿੱਚ, ਔਰ ਅਮਰੀਕਾ ਦੇ ਮਾਮਲੇ 'ਚ ਉਹ ਸਿਕਿਉਰਿਟੀ ਤੇ ਵੀ ਨਿਰਭਰ ਹੈ ਵੱਖ-ਵੱਖ ਮਾਮਲਿਆਂ 'ਚ। ਔਰ ਨਾਰਮਲੀ ਕੈਨੇਡਨ ਕੈਨੇਡੀਅਨ ਟਰੱਕ ਬਹੁਤ ਜ਼ਿਆਦਾ ਅਮਰੀਕਾ ਦੇ ਵਿੱਚ ਜਾਂਦੇ ਨੇ, ਆਉਂਦੇ ਨੇ, ਬਹੁਤ ਸਾਰਾ ਸਮਾਨ ਜਾਂਦਾ ਆਉਂਦਾ ਲਗਾਤਾਰਤਾ ਦੇ ਵਿੱਚ। ਬਾਰਡਰ ਖੁੱਲ੍ਹੇ ਟਾਈਪ ਦਾ ਹੀ ਬਾਰਡਰ ਹੈ ਉਹ ਇੱਕ ਲੈਵਲ ਦੇ ਉੱਤੇ। ਪਰ ਪਿਛਲੇ ਕਾਫੀ ਸਮੇਂ ਤੋਂ ਕਿਹਾ ਜਾ ਰਿਹਾ, ਅਮਰੀਕਾ ਇਹ ਮਹਿਸੂਸ ਕਰ ਰਿਹਾ ਕਿ ਕੈਨੇਡਾ ਵਾਲੇ ਪਾਸੇ, ਕਿਉਂਕਿ ਕੈਨੇਡਾ ਵਾਲੇ ਪਾਸੇ ਵੀਜ਼ੇ ਸਸਤੇ ਸੌਖੇ ਮਿਲਦੇ ਨੇ ਬਾਕੀ ਨੇ, ਤੇ ਅਮਰੀਕਾ ਦੇ ਵਿੱਚ ਗੈਰ ਕਾਨੂੰਨੀ ਜਿਹੜੀ ਪ੍ਰਵਾਸ ਹੈ ਉਹ ਵੀ ਹੋ ਰਿਹਾ ਲਗਾਤਾਰ ਦੇ ਵਿੱਚ। ਆ ਸਾਲ ਕੁ ਰਹਿੰਦੇ ਟਰੰਪ ਹੁਣ ਤਾਂ ਰਾਸ਼ਟਰਪਤੀ ਦੁਬਾਰਾ ਚੁਣੇ ਗਏ ਨੇ, ਉਹਨਾਂ ਨੇ ਕਿਹਾ ਸੀ ਕਿ ਕੈਨੇਡਾ ਦੇ ਟਰੱਕਾਂ ਤੇ ਜਾਂ ਜਿਹੜਾ ਉੱਧਰੋਂ ਆ ਸਮਾਨ ਆ ਰਿਹਾ ਉੱਤੇ ਪੱਚੀ ਪਰਸੈਂਟ ਟੈਰਿਫ ਲਾ ਦਿੱਤਾ ਜਾਏਗਾ ਔਰ ਲਾਉਣਾ ਚਾਹੀਦਾ। ਉਹਦੇ ਨਾਲ ਕਾਫੀ ਹਿਲਜੁਲ ਵੀ ਹੋਈ। ਇਹ ਵੀ ਇੱਕ ਅੰਕੜੇ ਨੇ ਕਿ ਉਹਦੇ ਚ ਭਾਰਤੀ ਵੀ ਬਹੁਤ ਜਾਂਦੇ ਨੇ ਜਿਹੜੇ ਇਲੀਗਲ ਮਾਈਗ੍ਰੇਸ਼ਨ 'ਚ, ਬਾਕੀ ਵੀ ਜਾਂਦੇ ਨੇ। ਇੱਕ ਲੱਖ ਉਨਾਨਵੇਂ ਹਜ਼ਾਰ ਤੱਕ ਪਿਛਲੇ ਸਾਲ ਦੀ ਗਿਣਤੀ ਪਹੁੰਚ ਗਈ ਸੀ। ਉਦੋਂ ਪਿਛਲੇ ਸਾਲ ਇੱਕ ਲੱਖ ਤਿੰਨ ਕੁ ਹਜ਼ਾਰ ਸੀ ਦੋ ਸਾਲ ਪਹਿਲਾਂ। ਉਹ ਕਹਿੰਦੇ ਨੇ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਇਹਨਾਂ 'ਚ ਇਕੱਤੀ ਕੁ ਹਜ਼ਾਰ ਭਾਰਤੀ ਵੀ ਮੰਨੇ ਗਏ ਨੇ ਜਿਹੜੇ ਕਿ ਸ਼ਾਇਦ ਉਧਰ ਜਾਣ ਵਾਲਿਆਂ ਦੇ ਵਿੱਚ ਨੇ। ਔਰ ਇਹ ਜਿਹੜਾ ਜੇ ਇਹਦਾ ਮਤਲਬ ਕੀ ਹੈ ਕਿ ਆਉਣ ਵਾਲੇ ਦਿਨਾਂ 'ਚ ਇਹ ਚੀਜ਼ਾਂ ਟਫ ਹੋ ਰਹੀਆਂ ਨੇ, ਸਖਤ ਹੋ ਰਹੀਆਂ ਨੇ। ਜਿੱਥੇ ਪਹਿਲਾਂ ਗੌਰ ਨਹੀਂ ਸੀ ਕੀਤੀ ਜਾਂਦੀ, ਅੱਜ ਕੱਲ੍ਹ ਗੌਰ ਕੀਤੀ ਜਾਣ ਲੱਗੀ ਹੈ। ਇਹ ਨਿਯਮ ਸਖਤ ਹੋ ਜਾਣਗੇ ਤਾਂ ਜਿਹੜੇ ਜਾਣਗੇ ਉਹਨਾਂ ਲਈ ਹੋਰ ਔਖਾ ਹੋ ਜਾਏਗਾ, ਔਰ ਔਖਾ ਹੋ ਜਾਏਗਾ ਤਾਂ ਰੁਜ਼ਗਾਰ ਦੇ ਮੌਕਿਆਂ ਤੇ ਵੀ ਇਹਦੇ 'ਚ ਫਰਕ ਪਏਗਾ। ਔਰ ਇਸੇ ਤਰ੍ਹਾਂ ਰਾਜਾਂ ਦੇ ਵਿੱਚ ਵੀ ਹੋ ਰਿਹਾ, ਜਿਵੇਂ ਸਾਡੇ ਰਾਜ 'ਚ ਹੋ ਰਿਹਾ ਪੰਜਾਬ ਦੇ ਵਿੱਚ, ਇਹ ਦੁਬਾਰਾ ਆਵਾਜ਼ ਉੱਠਣ ਲੱਗੀ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਵਰਕ ਪਰਮਿਟ ਬਣਨਾ ਚਾਹੀਦਾ ਹੈ। ਸੁਖਪਾਲ ਖਹਿਰਾ ਉਠਾ ਰਿਹਾ ਕਿ ਹਿਮਾਚਲ ਦੀ ਤਰਜ਼ ਤੇ ਕਾਨੂੰਨ ਬਣਨਾ ਚਾਹੀਦਾ, ਕਿਉਂਕਿ ਪਰਮਾਨੈਂਟ ਵਸਿੰਦਾ ਤੁਰੰਤ ਨਹੀਂ ਬਣ ਜਾਣਾ ਚਾਹੀਦਾ। ਇਹੋ ਜਿਹੀਆਂ ਆਵਾਜ਼ਾਂ ਬਾਰ-ਬਾਰ ਕਿਉਂ ਉੱਠ ਰਹੀਆਂ ਨੇ? ਕਿਉਂਕਿ ਸੁਸਾਇਟੀ ਤਣਾਅਗ੍ਰਸਤ ਹੈ, ਲੋਕਲ ਬੰਦਿਆਂ ਦੇ ਰੁਜ਼ਗਾਰ ਜਾ ਰਹੇ ਨੇ, ਰੁਜ਼ਗਾਰ ਹੈ ਨਹੀਂ, ਜ਼ਿੰਦਗੀ ਦੀ ਡਗਰ ਮੁਸ਼ਕਲ ਹੋ ਰਹੀ ਹੈ। ਇਸ ਕਰਕੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮਾਮਲੇ ਹੋਰ ਵੀ ਪੇਚੀਦਾ ਹੋਣਗੇ ਔਰ ਵੱਖ-ਵੱਖ ਦੇਸ਼ਾਂ 'ਚ ਵੀ ਹੋਣਗੇ, ਸਾਡੇ ਵੀ ਹੋਣਗੇ, ਇਹਨਾਂ ਨੂੰ ਦੇਖਿਆ ਜਾਣਾ ਚਾਹੀਦਾ। ਤੇ ਚੌਥੀ ਤੇ ਆਖਰੀ ਖਬਰ ਜਿਹੜੀ ਹੈ ਉਹ ਹੈ ਕਿ ਚੋਣਾਂ ਦਾ ਮਾਮਲਾ ਹੈ। ਚੋਣਾਂ ਅਨਾਉਂਸ ਹੋ ਗਈਆਂ ਨੇ, ਹਾਲਾਂਕਿ ਇਹਦੇ ਤੇ ਇੱਕ ਐਲੀਗੇਸ਼ਨ ਲੱਗ ਰਿਹਾ, ਲਗਾਤਾਰ ਦੋਸ਼ ਲੱਗ ਰਿਹਾ ਕਿ ਨਗਰ ਨਿਗਮਾਂ ਪੰਜਾਂ ਦੀਆਂ, ਅੰਮ੍ਰਿਤਸਰ ਦੀ, ਫਗਵਾੜੇ ਦੀ, ਲੁਧਿਆਣੇ ਦੀ, ਪਟਿਆਲੇ ਦੀ ਤੇ ਇਹ ਜਿਹੜੀਆਂ ਨਗਰ ਨਿਗਮਾਂ ਨੇ ਉਹਦੇ 'ਚ ਤੇ ਚਾਰ ਚੁਤਾਲੀ ਜਿਹੜੀਆਂ ਨੇ ਨਗਰਪਾਲਿਕਾ ਦੇ ਵਿੱਚ ਇਲੈਕਸ਼ਨ ਹੋ ਰਹੀ ਹੈ ਇੱਕੀ ਦਸੰਬਰ ਨੂੰ ਵੋਟਾਂ ਪੈਣੀਆਂ ਨੇ, ਪੰਚਾਇਤ ਦੀਆਂ ਪੰਦਰਾਂ ਫਰਵਰੀ ਨੂੰ, ਪੰਦਰਾਂ ਦਸੰਬਰ ਨੂੰ ਵੋਟਾਂ ਪੈਣੀਆਂ ਨੇ। ਜਿਹੜੀਆਂ ਵੀਹ ਪੰਚਾਇਤਾਂ ਰਹਿ ਗਈਆਂ ਸੀ, ਇਲੈਕਸ਼ਨ ਕਮਿਸ਼ਨ ਨੇ ਰੱਦ ਕਰਤੀਆਂ ਸੀ ਪਹਿਲਾਂ। ਇਹ ਆਵਾਜ਼ ਕਿ ਉੱਥੇ ਦੇ ਕਲਚਰ ਨਾਲ ਜੁੜੋ, ਸੱਭਿਆਚਾਰ ਨਾਲ ਜੁੜੋ, ਐਸਜੀਪੀਸੀ ਹੋਰ ਬਹੁਤ ਸਾਰੇ ਉਠਾ ਰਹੇ ਨੇ ਕਿ ਇਹ ਪੰਦਰਵਾੜਾ ਸ਼ਹੀਦੀ ਪੰਦਰਵਾੜਾ ਹੈ, ਜਿੱਥੇ ਲੋਕ ਵੈਰਾਗ 'ਚ ਹੁੰਦੇ ਨੇ ਪੰਜਾਬ ਦੇ, ਉਹਨਾਂ ਦਿਨਾਂ 'ਚ ਚੋਣਾਂ ਨਾ ਕਰਾਈਆਂ ਜਾਣ। ਇਹ ਪੰਜਾਬ ਦੇ ਇਲੈਕਸ਼ਨ ਕਮਿਸ਼ਨਰ ਦੇ ਸਾਹਮਣੇ ਇੱਕ ਬੜਾ ਵੱਡਾ ਸਵਾਲੀਆ ਨਿਸ਼ਾਨ ਹੈ ਕਿ ਤੁਸੀਂ ਪੰਜਾਬ ਦੇ ਸੱਭਿਆਚਾਰ ਨੂੰ, ਕਲਚਰ ਨੂੰ, ਪੰਜਾਬ ਦੇ ਲੋਕਾਂ ਦੇ ਦੁੱਖ ਦਰਦ ਨੂੰ ਜਾਣਦੇ ਹੋ ਜਾਂ ਨਹੀਂ ਜਾਣਦੇ। ਇਹ ਤੋਂ ਪਹਿਲੀਆਂ ਵੀ ਚੋਣਾਂ ਹੀ ਕਰਾਤੀਆਂ ਜਿਹੜਾ ਰਾਸ਼ਟਰੀ ਕਮਿਸ਼ਨ ਸੀ ਉਹਨੇ, ਪਰ ਕੌਣ ਜਾਣਦਾ ਕਿਸੇ ਦੇ, ਉਹ ਕਹਿੰਦਾ ਆਪਾਂ ਜੀ ਕਰਾ ਕੇ ਪਰਾਂ ਕਰੋ। ਕਿਉਂ? ਕਿਉਂਕਿ ਕਮਿਸ਼ਨਰ ਦੀ ਪੇਸ਼ੀ ਪਈ ਹਾਈ ਕੋਰਟ ਦੇ ਵਿੱਚ। ਇਹ ਸਮਾਂ ਰਹਿੰਦੇ ਨਹੀਂ ਕਰਾਈਆਂ ਸਰਕਾਰ ਨੇ, ਦੋ ਦੋ ਸਾਲ ਤੋਂ ਪੈਂਡਿੰਗ ਪਈਆਂ ਨੇ। ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੀ ਹੈ ਕਿ ਅਸੀਂ ਬੜੇ ਹੀ ਬਦਲਾਅ ਵਾਲੀ ਸਰਕਾਰ ਹੈ, ਉਹ ਨਾ ਪੰਚਾਇਤ ਚੋਣਾਂ ਹਾਈ ਕੋਰਟ ਦੇ ਡੰਡੇ ਤੋਂ ਬਿਨਾਂ ਕਰਾ ਸਕੀ ਤੇ ਨਾ ਇਹ ਚੋਣਾਂ ਇਹਦੇ ਹਾਈ ਕੋਰਟ ਦੇ ਡੰਡੇ ਤੋਂ ਬਿਨਾਂ ਕਰਾ ਸਕੀ। ਉਹ ਕੰਟੈਂਪਟ ਹੋਈ ਹੈ, ਕੰਟੈਂਪਟ ਆਫ ਕੋਰਟ ਬਾਰ-ਬਾਰ ਜਾ ਕੇ ਤਾਂ ਕੋਈ ਇਹ ਡੇਟ ਦੇਣੀ ਪਈ ਹੈ, ਦਿੱਤੀ ਹੈ ਉਹਨਾਂ ਨੇ ਜਾ ਕੇ। ਤਾਂ ਸਰਕਾਰ ਕੀ ਕਰ ਰਹੀ ਹੈ? ਜੇ ਅਦਾਲਤਾਂ ਨੇ ਸਰਕਾਰ ਚਲਾਉਣੀ ਹੈ, ਚੋਣਾਂ ਵੀ ਅਦਾਲਤਾਂ ਦੇ ਆਰਡਰ ਕਰਕੇ ਚਲਾਉਣੀਆਂ ਨੇ, ਤਾਂ ਤੁਸੀਂ ਕੀ ਕਰ ਰਹੇ ਹੋ? ਇਹ ਸਵਾਲ ਤਾਂ ਉੱਠੂਗਾ ਹੀ। ਤੁਹਾਡੇ ਦਿਮਾਗ ਦੇ ਵਿੱਚ ਕੋਈ ਤਰਜੀਹਾਂ ਨਹੀਂ ਹੈ। ਤੁਸੀਂ ਕੋਈ ਨਹੀਂ ਦੇਖਦੇ ਕਿਹੜੀ ਸੰਸਥਾ ਦੀ ਡੈਡਲਾਈਨ ਕਦੋਂ ਖਤਮ ਹੋਣੀ ਹੈ, ਕਿਹੜੀ ਦੀ ਕਦੋਂ ਖਤਮ ਹੋਣੀ ਹੈ। ਸਮਾਂ ਰਹਿੰਦੇ ਕੰਮ ਕਰਾਓ ਆਪਣੇ ਅਫਸਰਾਂ ਤੋਂ, ਵੋਟਾਂ ਵੀ ਬਣਾਓ, ਬਾਕੀ ਚੋਣ ਸੂਚੀਆਂ ਬਣਾਓ, ਬਾਕੀ ਚੀਜ਼ਾਂ ਬਣਾਓ। ਇਹਦੇ 'ਚ ਤੁਸੀਂ ਖਾਮੋਸ਼ ਹੋ, ਲਾਪਰਵਾਹ ਹੋ ਜਾਂ ਤੁਸੀਂ ਕੰਮ ਨਹੀਂ ਕਰਨਾ ਚਾਹੁੰਦੇ, ਇਹ ਤਾਂ ਹੁਣ ਬਾਅਦ ਦੀ ਗੱਲ ਹੈ, ਇਹਦਾ ਅੰਦਾਜ਼ਾ ਕੌਣ ਲਾਏਗਾ। ਪਰ ਕੰਮ ਚੋਣ ਇਲੈਕਸ਼ਨ ਜਿਹੜੀ ਹੈ ਉਹ ਅਦਾਲਤਾਂ ਕਰਾ ਰਹੀਆਂ ਨੇ। ਪਰ ਹੁਣ ਅਕਾਲੀ ਦਲ ਨੇ ਇੱਕ ਫੈਸਲਾ ਕੀਤਾ ਜਿਹੜਾ ਕਿ ਚੰਗਾ ਫੈਸਲਾ ਮੰਨਿਆ ਜਾਣਾ ਚਾਹੀਦਾ, ਕਿਉਂਕਿ ਜਿਮਨੀ ਚੋਣਾਂ ਉਹਨਾਂ ਨੇ ਇਸ ਲਈ ਨਹੀਂ ਲੜੀਆਂ ਕਿ ਸਾਡਾ ਪ੍ਰਧਾਨ ਤਨਖਾਹੀਆ ਹੈ, ਤੁਸੀਂ ਉਹਨੂੰ ਨਹੀਂ ਇਜਾਜ਼ਤ ਦਿੰਦੇ, ਅਕਾਲ ਤਖਤ ਉਹਨਾਂ ਨੂੰ ਇਜਾਜ਼ਤ ਨਹੀਂ ਦਿੰਦਾ, ਅਸੀਂ ਵੀ ਨਹੀਂ ਲੜਾਂਗੇ, ਜਰਨੈਲ ਤੋਂ ਬਿਨਾਂ ਨਹੀਂ ਲੜਾਂਗੇ। ਹੁਣ ਕੀ ਇਸੇ ਲਈ ਲੜੀਆਂ ਜਾ ਰਹੀਆਂ ਨੇ? ਪ੍ਰਧਾਨ ਤਾਂ ਅਜੇ ਵੀ ਤਨਖਾਹੀਆ ਹੈ, ਸੇਵਾ ਲੱਗੀ ਹੋਈ ਆ ਉਹਨੂੰ। ਉਹਨੇ ਤਾਂ ਖੈਰ ਇਲੈਕਸ਼ਨ ਵੀ ਕੀ ਲੜ ਲਈ, ਉਦੋਂ ਤਾਂ ਕਹਿੰਦੇ ਸੀ ਉਹ ਆਪ ਵੀ ਲੜਨਗੇ ਅਸੈਂਬਲੀ 'ਚ, ਪਰ ਲੜਵਾਉਣ ਵਾਲਾ ਚਾਹੀਦਾ ਕਿਸੇ ਨਾ ਕਿਸੇ ਰੂਪ 'ਚ। ਹਾਂ, ਤੇਰਾਂ ਤਰੀਕ ਤੋਂ ਬਾਅਦ ਹੋ ਸਕਦਾ ਅਰਦਾਸ ਸਾਰੀ ਕਰਕੇ ਉਹ ਤੋਂ ਬਾਅਦ ਇੱਧਰੋਂ ਸੁਰਖਰੂ ਹੋ ਜਾਣ ਤੇ ਉਹ ਤੋਂ ਬਾਅਦ ਲਗਾਤਾਰ ਅੱਜ ਵਰਕਿੰਗ ਪ੍ਰਧਾਨ ਪਰਮਿੰਦਰ ਸਿੰਘ ਭੂੰਦੜ ਦੇ ਵੱਲੋਂ ਹੀ ਉਹਨਾਂ ਨੇ ਇੱਕ ਉਸ ਲੈਵਲ ਦੇ ਮਤਲਬ ਵੱਡੀਆਂ ਕਾਰਪੋਰੇਸ਼ਨਾਂ ਦੀਆਂ ਚੋਣਾਂ ਦੇ ਵਾਸਤੇ ਆਬਜ਼ਰਵਰ ਲਾਤੇ ਨੇ, ਦੇਖਣਗੇ। ਲਿਸਟਾਂ ਵੀ ਜਾਰੀ ਕੀਤੀਆਂ ਜਾ ਰਹੀਆਂ ਨੇ ਸਟੈਪ ਬਾਏ ਸਟੈਪ ਉਸ ਲੈਵਲ ਦੇ ਉੱਤੇ ਜਾ ਕੇ। ਪਰ ਸਭ ਤੋਂ ਬੜਾ ਸਵਾਲ ਇਹ ਹੈ, ਕਾਂਗਰਸ ਵੀ ਲੜ ਰਹੀ ਹੈ, ਆਮ ਆਦਮੀ ਪਾਰਟੀ ਵੀ ਲੜ ਰਹੀ ਹੈ, ਹੋਰ ਪਾਰਟੀਆਂ ਵੀ ਲੜ ਰਹੀਆਂ ਨੇ, ਅਕਾਲੀ ਦਲ ਵੀ ਲੜ ਰਹੀ ਹੈ। ਕੀ ਕਿਸੇ ਦੇ ਯਾਦ ਹੈ ਮਾੜਾ ਮੋਟਾ, ਜਾਂ ਜਿਹੜੇ ਖੜੇ ਹੋਣਗੇ ਉਹਨਾਂ ਦੇ ਯਾਦ ਹੈ ਕਿ ਕੋਈ ਚੁਹੱਤਰਵੀਂ ਸੋਧ ਵੀ ਸੰਵਿਧਾਨ 'ਚ ਹੋਈ ਸੀ?
ਉਹ ਸੋਧ ਕੁਝ ਕਹਿੰਦੀ ਸੀ। ਉਹ ਸੋਧ ਇਹ ਕਹਿੰਦੀ ਸੀ, ਪਹਿਲੀ ਗੱਲ ਕਿ ਪੰਜ ਸਾਲ ਤੋਂ ਲੇਟ ਨਹੀਂ ਚੋਣਾਂ ਹੋਣੀਆਂ ਚਾਹੀਦੀਆਂ। ਤੁਸੀਂ ਉਹ ਦੋ ਦੋ ਸਾਲ ਸਮਾਂ ਲੰਘਾ ਕੇ ਕਰ ਰਹੇ ਹੋ, ਤੁਸੀਂ ਸੰਵਿਧਾਨ ਦੀ ਕੋਈ ਕਦਰ ਨਹੀਂ ਕਰ ਰਹੇ। ਉਹ ਸੋਧ ਇਹ ਕਹਿੰਦੀ ਹੈ ਕਿ ਜਿਹੜਾ ਸਟੇਟ ਦਾ ਇਲੈਕਸ਼ਨ ਕਮਿਸ਼ਨ ਹੈ, ਉਹਦੀ ਇਹ ਜ਼ਿੰਮੇਵਾਰੀ ਸੀ, ਉਹ ਵੀ ਕੀ ਕਰ ਰਿਹਾ ਹੈ। ਉਹ ਸੋਧ ਕਹਿੰਦੀ ਹੈ ਕਿ ਸਟੇਟ ਦਾ ਫਾਈਨਾਂਸ ਕਮਿਸ਼ਨ ਬਣੂਗਾ ਪੰਚਾਇਤਾਂ ਲਈ ਤੇ ਇਹਨਾਂ ਲਈ, ਉਹਦੀਆਂ ਜਿਹੜੀਆਂ ਸਿਫਾਰਸ਼ਾਂ ਹੋਣਗੀਆਂ ਸੂਬਾ ਸਰਕਾਰ ਉਹਦੀ ਕਦਰ ਕਰੂਗੀ, ਉਹਦੇ ਆਧਾਰ ਤੇ ਜਿਹੜਾ ਫੰਡ ਵੰਡ ਕੇ ਦੇਣੇ ਨੇ ਸਟੇਟ ਦੇ ਬਜਟ ਦੇ ਵਿੱਚੋਂ ਉਹ ਦਿੱਤੇ ਜਾਣਗੇ। ਹੁਣ ਤੱਕ ਨਹੀਂ ਦਿੱਤੇ ਜਾ ਰਹੇ ਕਿਉਂਕਿ ਕੇ ਆਰ ਲਖਨਪਾਲ ਦੀ ਅਗਵਾਈ ਦੇ ਵਿੱਚ ਛੇਵਾਂ ਫਾਈਨਾਂਸ ਕਮਿਸ਼ਨ ਉਹਦੀਆਂ ਰਿਕਮੈਂਡੇਸ਼ਨ 'ਚ ਕਹਿ ਰਹੀਆਂ ਨੇ ਘੱਟੋ ਘੱਟ ਚਾਰ ਪਰਸੈਂਟ ਹੀ ਦੇ ਦਿਓ, ਬਾਕੀ ਦਾ ਛੱਡੋ। ਜੇ ਉਹ ਨਹੀਂ ਦਿੱਤੇ ਗਏ ਤਾਂ ਕੌਣ ਲੜਿਆ ਇਹਦੇ ਬਾਅਦ? ਉਹ ਇਹ ਕਹਿੰਦੀ ਹੈ ਕਿ ਅਠਾਰਾਂ ਦੇ ਡਿਪਾਰਟਮੈਂਟ ਜਿਹੜੇ ਸ਼ਹਿਰਾਂ ਨਾਲ ਸੰਬੰਧਿਤ ਨੇ, ਉਹਨਾਂ ਨਾਲ ਸੰਬੰਧਿਤ ਮੁਲਾਜ਼ਮ, ਉਹਨਾਂ ਨਾਲ ਸੰਬੰਧਿਤ ਪੈਸਾ ਤੇ ਉਹਨਾਂ ਨਾਲ ਸੰਬੰਧਿਤ ਕੰਮ ਇਹ ਟਰਾਂਸਫਰ ਹੋ ਜਾਣੇ ਚਾਹੀਦੇ ਨੇ ਹੇਠਾਂ ਉਹਨਾਂ ਸੰਸਥਾਵਾਂ ਨੂੰ ਜਿਨ੍ਹਾਂ ਦੀਆਂ ਚੋਣਾਂ ਹੁਣ ਹੋ ਰਹੀਆਂ ਨੇ। ਇਹ ਤੀਹ ਸਾਲ ਲੰਘਣ ਦੇ ਬਾਵਜੂਦ ਕਿਉਂ ਟਰਾਂਸਫਰ ਨਹੀਂ ਹੋਏ? ਅੱਜ ਵੀ ਜਿਹੜੇ ਸੱਜਣ ਲੜਨਗੇ ਟਿਕਟਾਂ ਲੈ ਕੇ ਵੱਖ-ਵੱਖ ਪਾਰਟੀਆਂ ਦੀਆਂ, ਉਹ ਇਹਦੀ ਜਦੋਜਹਿਦ ਪਹਿਲਾਂ ਕਿਉਂ ਨਹੀਂ ਕੀਤੀ, ਹੁਣ ਕਰਨਗੇ ਵੀ ਨਹੀਂ, ਨਹੀਂ ਕਰਨਗੇ? ਕੀ ਇਹ ਏਜੰਡੇ ਇਹਨਾਂ ਚੋਣਾਂ ਦੇ ਵਿੱਚ ਹੋਣਗੇ ਜਾਂ ਨਹੀਂ ਹੋਣਗੇ? ਇਹ ਬਹੁਤ ਬੜਾ ਸਵਾਲੀਆ ਨਿਸ਼ਾਨ ਹੈ। ਜਾਂ ਬਸ ਕਿਸੇ ਵੀ ਤਰੀਕੇ ਨਾਲ ਚੁਣਿਆ ਜਾਣਾ ਹੈ, ਆਪੋ ਆਪਣੇ ਘਰ ਵੀ ਭਰਨੇ ਨੇ, ਮਾੜਾ ਮੋਟਾ ਪਾਵਰ ਲੈਣੀ ਹੈ ਤੇ ਉਸੇ ਢੰਗ ਨਾਲ ਹੋ ਜਾਏਗਾ। ਜੇ ਵੱਡੀ ਪਾਵਰ ਲੈਣੀ ਹੈ ਤਾਂ ਹੇਠਾਂ ਖੜੇ ਹੋਣ ਵਾਲੇ ਸੱਜਣਾਂ ਨੂੰ ਮੰਗਣੀ ਨਹੀਂ, ਜਦੋਜਹਿਦ ਕਰਨੀ ਪਏਗੀ। ਜਿਵੇਂ ਕੇਂਦਰ ਤਾਕਤਾਂ ਦਾ ਕੇਂਦਰੀਕਰਨ ਕਰ ਰਿਹਾ, ਉਵੇਂ ਤੁਹਾਡੀਆਂ ਵਾਲੀ ਤਾਕਤਾਂ ਸਟੇਟ ਨੇ ਰੱਖੀਆਂ ਹੋਈਆਂ ਨੇ। ਇਹਨਾਂ ਤੇ ਵੀ ਇੱਕ ਗੱਲ ਕਰਨ ਦੀ ਲੋੜ ਹੈ, ਕਿਉਂਕਿ ਜਦੋਂ ਮੌਕਾ ਆਉਂਦਾ ਉਦੋਂ ਘੱਟੋ ਘੱਟ ਜ਼ਰੂਰ ਗੱਲ ਕਰਨੀ ਚਾਹੀਦੀ ਹੈ ਡੀਸੈਂਟਰਲਾਈਜੇਸ਼ਨ ਆਫ ਪਾਵਰ ਦੀ, ਤਾਕਤਾਂ ਦੇ ਕੇਂਦਰੀਕਰਨ ਦੀ। ਇਹ ਬਹੁਤ ਬੜਾ ਮਸਲਾ ਹੈ। ਜੇ ਇਹ ਸੋਚਿਆ ਜਾਏਗਾ ਕਿ ਫੈਡਰਲਿਜ਼ਮ ਦੀ ਲੜਾਈ ਇਸ ਤਾਕਤਾਂ ਦੇ ਵਿਕੇਂਦਰੀਕਰਨ ਨਾਲ ਜੁੜੀ ਹੋਈ ਹੈ, ਇਹ ਸਮੁੱਚਤਾ 'ਚ ਲੜੀ ਜਾਣੀ ਹੈ, ਇਹ ਲੋਕਾਂ ਦੀ ਸੋਝੀ ਨਾਲ ਬੜੀ ਨੇੜੇ ਜੁੜੀ ਹੋਈ ਹੈ। ਔਰ ਇਸ ਕਰਕੇ ਕਿੰਨੇ ਕੁ ਸੱਜਣ ਨੇ, ਕਿੰਨੀਆਂ ਕੁ ਪਾਰਟੀਆਂ ਨੇ, ਕਿੰਨੇ ਕੁ ਹੋਰ ਲੋਕ ਨੇ ਕਿ ਇਸ ਗੱਲ ਨੂੰ ਉਠਾਉਣਗੇ ਇਹਨਾਂ ਚੋਣਾਂ ਦੇ ਵਿੱਚ, ਇਹ ਤੋਂ ਦੇਖਿਆ ਜਾਏਗਾ ਕਿ ਅਸੀਂ ਸਿਆਸੀ ਤੌਰ ਤੇ ਮੈਚੁਰ ਜਮਹੂਰੀਅਤ ਵੱਲ ਜਾ ਰਹੇ ਹਾਂ ਜਾਂ ਕੇਵਲ ਡੰਗ ਟਪਾਈ ਜਾਂ ਕੇਵਲ ਉਹ ਲੋੜ ਪੂਰੀ ਕਰ ਰਹੇ ਹਾਂ ਕਾਨੂੰਨ ਦੀ ਓਨੀ ਕੁ, ਉਹ ਵੀ ਕੋਰਟ ਦੇ ਕੰਟੈਂਪਟ ਦੇ ਬਾਵਜੂਦ। ਨਹੀਂ ਤਾਂ ਸਾਡਾ ਕੋਈ ਮਤਲਬ ਦਿਮਾਗੀ ਤੌਰ ਤੇ ਅਸੀਂ ਤਿਆਰ ਨਹੀਂ ਹਾਂ ਇਸ ਲੈਵਲ ਦੀ ਜਮਹੂਰੀਅਤ ਲਈ, ਇਹ ਮੰਨਿਆ ਜਾਊਗਾ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।